ਅੱਗੇ ਤੋਂ ਤਾਂ ਮੈਂ ਆਵਾਂ ਹੀ ਨਾ ਇਹਨਾਂ ਦੇ।
ਕਿੱਧਰ ਹਰਪ੍ਰੀਤ?
ਕੁਛ ਨਹੀਂ ਮੰਮੀ, ਚੱਲੀ ਸੀਗੀ ਮੈਂ ਬਸ। ਮੈਂ ਤਾਂ ਰੱਖੜੀ।
ਅੱਛਾ, ਬਿਨਾਂ ਮਾਂ ਨੂੰ ਮਿਲੇ ਹੀ ਚੱਲੀ ਆ ਤੂੰ?
ਉਹ ਮੰਮੀ, ਦਿਮਾਗ ਹੀ ਨਹੀਂ ਰਿਹਾ, ਦਿਮਾਗ ਤਾਂ ਤੁਹਾਡੀ ਨੂੰਹ ਖਰਾਬ ਕਰ ਦਿੰਦੀ ਆ ਸਾਰਾ।
ਸੂਟ ਨਹੀਂ ਦਿੱਤਾ ਕੋਈ ਐਤਕੀ?
ਸੂਟ ਤਾਂ ਮੈਨੂੰ ਦੋ ਦੇਤੇ, ਪਰ ਇਹੋ ਜਿਹੇ ਦਿੱਤੇ, ਇਹੋ ਜਿਹੇ ਤਾਂ ਸਾਡੀਆਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ।
ਹਾਂ।
ਆ ਦੇਖ ਲਓ ਕਿਹੋ ਜਿਹੇ ਸੂਟ ਨੇ, 500 ਰੁਪਈਆ ਮੇਰੇ
ਹਾਂ, ਉਹ ਤਾਂ ਤੈਨੂੰ ਵਧੀਆ ਹੀ ਦਿੰਦੀ ਹੈ, ਤੇਰੇ ਨੱਕ ਹੇਠ ਨਹੀਂ ਆਉਂਦੀਆਂ ਹੈਗੀਆਂ ਚੀਜ਼ਾਂ ਇਹ। ਨਾਲੇ ਜੇ ਸੂਟਾਂ ਪਿੱਛੇ ਲੜਨਾ ਹੁੰਦਾ ਨਾ, ਬੇਸ਼ੱਕ ਨਾ ਆਇਆ ਕਰ ਇੱਥੇ। ਬਾਹਲੀ ਬਣਦੀ ਆ।
ਕੋਈ ਨਾ ਮੰਮੀ, ਤੈਨੂੰ ਤਾਂ ਹੁਣ ਆਪਦੀ ਨੂੰਹ ਦਾ ਹੀ ਜ਼ਿਆਦਾ ਆਉਂਦਾ।
ਆਉਂਦਾ ਹੀ ਆ ਫਿਰ ਨੂੰਹ ਦਾ ਤਾਂ, ਹੱਦ ਹੋ ਗਈ। ਤਾਂ ਹੀ ਕਹਿ ਦਿੰਦੇ ਨੇ ਵੀ ਕੁੜੀਆਂ ਨੂੰ ਸਿਰ ਨਹੀਂ ਚੜਾਉਣਾ ਚਾਹੀਦਾ। ਜਦ ਰੋਟੀ ਨੂੰਹਾਂ ਨੇ ਦੇਣੀ ਆ ਤਾਂ ਧੀਆਂ ਨੂੰ ਵੀ ਜੇ ਗਲਤੀ ਹੋਈ ਤਾਂ ਨਾ ਟੋਕੇ ਨਾ, ਫਿਰ ਸਿਰ ਚੜ੍ਹਦੀਆਂ ਨੇ ਇਹ ਆਪੇ। ਨਾਲੇ ਮੈਨੂੰ ਪਤਾ ਮੇਰੀ ਨੂੰਹ ਦੀ ਨੀਤ ਐਵੇਂ ਦੀ ਨਹੀਂ ਹੈਗੀ। ਨਾਲੇ ਮੈਂ ਉਹਨਾਂ ਸੱਸਾਂ ਵਰਗੀ ਨਹੀਂ ਵੀ ਜਿਹੜੀ ਧੀਆਂ ਦੇ ਗੱਲਾਂ 'ਚ ਆ ਜਾਂਦੀਆਂ ਨੇ। ਆਪੇ ਆ ਜਾਣਾ, ਕਿਹੜਾ ਰੁੱਸਣਾ ਇਹਨੇ।